Everyone, um, ਸਤਿ ਸ਼੍ਰੀ ਅਕਾਲ ਸਭ ਨੂੰ, ਬਹੁਤ ਹੀ ਪਿਆਰ ਭਰੀ ਜੀ ਆਇਆਂ ਨੂੰ। ਅੱਜ ਅਸੀਂ ਹੁਣ iCON south asian workshop ਦੀ ਸ਼ੁਰੂਆਤ ਕਰਾਂਗੇ। ਅੱਜ ਦੇ ਵਰਕਸ਼ਾਪ ਵਿੱਚ ਅਸੀਂ ਤੁਹਾਡੇ ਨਾਲ ਤੁਹਾਡੀ ਸਿਹਤ ਜਾਣਕਾਰੀ ਨੂੰ ਆਨਲਾਈਨ ਕਿਵੇਂ ਪ੍ਰਾਪਤ ਕਰਨਾ ਬਾਰੇ ਅਤੇ ਔਰਤਾਂ ਦੇ ਹੈਲਥ ਸਕਰੀਨਿੰਗਸ ਬਾਰੇ ਗੱਲਬਾਤ ਕਰਾਂਗੇ। ਅੱਜ ਦਾ ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਡਾ iCON ਦਾ ਦਫ਼ਤਰ ਮਸਕੁਇਮ, ਸਕੁਆਮਿਸ਼ ਅਤੇ ਸਲਾਵਾਟੂਥ ਲੋਕਾਂ ਦੀ ਜ਼ਮੀਨ ਤੇ ਹੈ ਅਤੇ ਅੱਜ ਆਪਾਂ ਕਈ ਮੂਲ ਨਿਵਾਸੀ ਲੋਕਾਂ ਦੀ ਪੁਸ਼ਤੈਨੀ ਜ਼ਮੀਨ ਦੇ ਉੱਪਰ ਇਕੱਠੇ ਹੋਏ ਹਾਂ, ਜਿਵੇਂ ਕਿ ਸਮਿਆਮੂ, ਕੈਟਸਾਈ, ਕੁਕਵਿਟਲਮ, ਕੁਆਂਟਲਿਨ, ਕਕਾਈ ਅਤੇ ਟਵਾਸਨ। ਇਹ ਲੋਕ ਪੁਰਾਣੇ ਸਮੇਂ ਤੋਂ ਇਸ ਧਰਤੀ ਦੇ ਮੁਖਤਿਆਰ ਰਹੇ ਹਨ। ਇਹਨਾਂ ਦੀ ਨਸਲਕੁਸ਼ੀ ਦੁਆਰਾ ਇਹ ਜ਼ਮੀਨ ਉਹਨਾਂ ਤੋਂ ਚੋਰੀ ਕੀਤੀ ਗਈ ਸੀ। ਚੋਰੀ ਹੋ ਚੁੱਕੀ ਜ਼ਮੀਨ ਤੇ ਰਹਿਣ ਵਾਲੇ ਇੱਕ ਪ੍ਰਵਾਸੀ ਹੋਣ ਦੇ ਨਾਤੇ ਮੂਲ ਨਿਵਾਸੀ ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝ ਸਮਝਣਾ ਅਤੇ ਉਹਨਾਂ ਦੀ ਆਜ਼ਾਦੀ ਦੇ ਲਈ ਖੜਨਾ ਸਾਡਾ ਫਰਜ਼ ਹੈ।
Can you guys all please turn your phones off? Thank you.
Programme ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਆਪਣੇ ਬਾਰੇ ਥੋੜ੍ਹਾ ਜਿਹਾ ਦੱਸਣਾ ਚਾਹੁੰਦੀ ਹਾਂ। ਮੈਂ ਮੇਰਾ ਨਾਮ ਨਵਤੇਜ ਹੈ ਅਤੇ ਮੈਂ ਅੱਜ ਦੇ ਪ੍ਰੋਗਰਾਮ ਲਈ ਤੁਹਾਡੀ ਹੋਸਟ ਹੋਵਾਂਗੀ। ਮੈਂ U B C ਤੋਂ ਗ੍ਰੈਜੂਏਟ ਹੋਈ ਹਾਂ ਅਤੇ ਮੈਂ iCON ਦੇ ਨਾਲ ਉਹਨਾਂ ਦੇ South Asian Chronic Diseases Management Portfolio portfolio ਵਿੱਚ ਮਦਦ ਕਰ ਰਹੀ ਹਾਂ। ਤੁਸੀਂ ਸ਼ਾਇਦ ਸੋਚਦੇ ਹੋਣਗੇ ਕਿ iCON ਕੀ ਹੈ। iCON ਦਾ ਪੂਰਾ ਨਾਮ ਹੈਗਾ ਇੰਟਰਕਲਚਰਲ ਆਨਲਾਈਨ ਹੈਲਥ ਨੈਟਵਰਕ। ਅਸੀਂ U B C ਦੀ Digital Emergency Medicine Department ਵਿੱਚ ਕੰਮ ਕਰਦੇ ਹਾਂ, ਜੋ U B C the faculty of medicine ਵਿੱਚ ਆਉਂਦੀ ਹੈ। ਅਸੀਂ B C ਦੇ ਮਿਨਿਸਟਰੀ ਆਫ ਹੈਲਥ ਅਤੇ ਪੇਸ਼ੈਂਟਸ ਐਸ ਪਾਰਟਨਰਸ ਇਨੀਸ਼ੀਏਟਿਵ ਦਾ ਉਹਨਾਂ ਦੇ ਸਹਿਯੋਗ ਲਈ ਧੰਨਵਾਦ ਕਰਦੇ ਹਾਂ। iCON ਦੇ ਕਾਫੀ ਉਦੇਸ਼ ਹਨ, ਜਿਨ੍ਹਾਂ ਵਿੱਚ ਇੱਕ ਹੈ ਕਿ ਅਸੀਂ ਇੱਥੇ ਰਹਿਣ ਵਾਲੇ ਮਲਟੀਕਲਚਰਲ ਭਾਈਚਾਰੇ ਅਤੇ ਮੂਲ ਨਿਵਾਸੀ ਲੋਕਾਂ ਦੀ ਮਦਦ ਕਰਨੀ, ਲੰਮੇ ਸਮੇਂ ਦੀਆਂ ਬਿਮਾਰੀਆਂ ਦੀ ਰੋਕਥਾਮ ਅਤੇ ਪ੍ਰਬੰਧਨ ਵਿੱਚ ਸੁਧਾਰ ਲਿਆਉਣਾ, ਨਾਗਰਿਕਾਂ ਨੂੰ ਭਰੋਸੇਯੋਗ ਅਤੇ ਉਚਿਤ ਸਿਹਤ ਜਾਣਕਾਰੀ ਪ੍ਰਦਾਨ ਕਰਨੀ, ਕਮਿਊਨਿਟੀ ਮੈਂਬਰਾਂ ਅਤੇ ਸਿਹਤ ਪੇਸ਼ੇਵਰਾਂ ਨੂੰ ਜੋੜਨਾ।
ਸੋ ਨੈਕਸਟ ਆਪਣਾ ਪਾਰਟ ਹੈਗਾ, ਮੈਂ ਪਹਿਲੇ ਪਾਰਟ ਤੇ ਮੈਨੂੰ ਲੱਗਦਾ ਜ਼ਿਆਦਾ ਟਾਈਮ ਲੈ ਲਿਆ, ਪਰ ਐਨੀਵੇ we I think ਉਹਦੇ ਤੇ ਮੈਂ ਜ਼ਿਆਦਾ ਟਾਈਮ ਸਪੈਂਡ ਕਰਨਾ ਵੀ ਚਾਹੁੰਦੀ ਸੀ because ਉਹ ਸਾਰਿਆਂ ਨੂੰ ਉਹਦੇ ਕੁਐਸਚਨਸ ਵੀ ਹੁੰਦੇ ਆ and everything, right? Um so next part ਹੈਗਾ, ਤੁਸੀਂ ਆਪਣੀ ਜਿਹੜੀ personal health information online ਕਿੱਦਾਂ ਐਕਸੈਸ ਕਰ ਸਕਦੇ ਹੋ। ਸੋ ਆਪਣੀ ਸੋ ਇਨਫੋਰਮੇਸ਼ਨ ਨੂੰ ਕਿੱਦਾਂ ਐਕਸੈਸ ਕਰਨਾ, including on Health Gateway, ਤੇ ਅ, ਦੂਜਾ ਆਪਣੀ health information ਨੂੰ ਪ੍ਰੋਟੈਕਟ ਕਿੱਦਾਂ ਕਰਨਾ। So what is personal health information?
ਸੋ ਜਿਹੜੀ ਤੁਹਾਡੀ personal health information ਹੈ, ਬੜੀ ਸੈਂਸਿਟਿਵ ਇਨਫੋਰਮੇਸ਼ਨ ਹੈ, ਜਿਹੜੀ ਕਿ ਤੁਹਾਡੀ ਆਈਡੈਂਟੀਟੀ ਨੂੰ ਆਈਡੈਂਟੀਟੀ ਲਈ ਯੂਜ਼ ਕੀਤੀ ਜਾ ਸਕਦੀ ਹੈ, ਜਿਹਦੇ ਨਾਲ ਤੁਹਾਡੀ ਸਾਰੀ ਮੈਡੀਕਲ ਤੁਹਾਡੀ ਹਿਸਟਰੀ ਹੈ, ਮੈਡੀਕਲ health information ਲਿੰਕਡ ਹੈਗੀ ਆ। ਕਿਹੜੀਆਂ ਕਿਹੜੀਆਂ ਸਰਵਿਸਿਜ਼ ਤੁਸੀਂ ਲਈਆਂ, ਕੀ ਤੁਹਾਨੂੰ ਬਿਮਾਰੀ ਹੈ, ਕੀ ਤੁਹਾਨੂੰ ਟੈਸਟ ਕਰਾਇਆ, ਸਾਰੀ ਇਨਫੋਰਮੇਸ਼ਨ ਜਿਹੜੀ ਹੈ ਅੰਡਰ personal health information ਦੇ ਅੰਦਰ ਆਉਂਦੀ ਆ। ਸੋ ਤੁਹਾਡੀ ਮੈਡੀਕਲ ਹਿਸਟਰੀ, ਕਿਹੜੀਆਂ ਤੁਹਾਡੀਆਂ ਦਵਾਈਆਂ ਨੇ, ਲੈਬ ਟੈਸਟਸ ਹੈ, ਤੁਹਾਡੀ ਇਮਿਊਨਾਈਜੇਸ਼ਨ ਰੈਕੋਰਡਸ ਹੈ, ਤੁਹਾਡੀ ਹੈਲਥ ਸਰਵਿਸਿਜ਼ ਕਿਹੜੀਆਂ ਤੁਸੀਂ ਯੂਜ਼ ਕਰਦੇ ਹੋ, ਤੇ ਜਿਹੜਾ ਤੁਹਾਡਾ ਪੀ ਐਚ ਐਨ ਕਾਰਡ, ਜਿਹੜਾ ਪਰਸਨਲ ਹੈਲਥ ਨੰਬਰ ਹੁੰਦਾ ਨਾ, ਉਹਦੇ ਨਾਲ ਸਾਰੀ ਇਨਫੋਰਮੇਸ਼ਨ ਲਿੰਕਡ ਹੁੰਦੀ ਆ, ਠੀਕ ਹੈ। ਤਾਂ ਹੀ ਤੁਸੀਂ ਨੋਟਿਸ ਕੀਤਾ ਹੋਊਗਾ, ਜਦੋਂ ਵੀ ਤੁਸੀਂ ਜਾਂ ਵਾਕ ਇਨ ਕਲੀਨਿਕ ਜਾਂ U P C C ਜਾਂ ਐਮਰਜੈਂਸੀ ਜਾਂਦੇ ਹੋ, ਤਾਂ ਉਹ ਤੁਹਾਨੂੰ ਪਹਿਲਾਂ ਤੁਹਾਡਾ ਪੀ ਐਚ ਐਨ, ਜਿਹੜਾ ਤੁਹਾਡਾ ਕਾਰਡ ਹੈ, ਸਰਵਿਸਿਜ਼ ਕਾਰਡ ਹੈਲਥ ਸਰਵਿਸਿਜ਼ ਦਾ, ਉਹ ਉਹ ਮੰਗਦੇ ਆ, ਕਿਉਂਕਿ ਉਹਦੇ ਨਾਲ ਸਾਰਾ ਕੁਝ ਲਿੰਕ ਹੁੰਦਾ। um so how is your personal health information stored? ਸੋ ਇਹ ਕਿੱਦਾਂ ਇਹਨਾਂ ਨੂੰ ਸਟੋਰ ਕੀਤਾ ਜਾਂਦਾ ਇਸ ਇਨਫੋਰਮੇਸ਼ਨ ਨੂੰ? ਇਹ ਕੰਪਾਈਲ ਕੀਤੀ ਜਾਂਦੀ ਹੈ ਹੈਲਥ ਰੈਕੋਰਡਸ ਦੇ ਵਿੱਚ, ਕਲੀਨਿਕਸ ਦੇ, ਹਸਪੀਟਲਸ ਦੇ, ਹੋਰ ਜਿਹੜੇ ਵੀ ਹੈਲਥ ਕੇਅਰ ਪ੍ਰੋਵਾਈਡਰਸ ਆ, ਉਹਨਾਂ ਨੂੰ ਇਹ ਇਨਫੋਰਮੇਸ਼ਨ ਪ੍ਰੋਟੈਕਟ ਕਰਕੇ ਆਪਣੇ ਕਲੀਨਿਕਸ ਵਗੈਰਾ 'ਚ ਰੱਖਣੀ ਪੈਂਦੀ ਆ, ਠੀਕ ਹੈ ਨਾ? ਅਮ ਤੇ ਇਹੀ ਉਹ ਇਨਫੋਰਮੇਸ਼ਨ ਯੂਜ਼ ਕਰਦੇ ਆ ਜਦੋਂ ਉਹ ਤੁਸੀਂ ਡਾਕਟਰ ਦੇ ਜਾਂਦੇ ਹੋ। ਹੁਣ ਦੂਜਾ ਪਾਰਟ ਹੈਗਾ ਕਿ ਤੁਸੀਂ ਕਿਵੇਂ ਇਹਨੂੰ ਐਕਸੈਸ ਆਨਲਾਈਨ ਕਿੱਦਾਂ ਕਰ ਸਕਦੇ ਹੋ। So there is a different tools and platforms ਜਿਹੜੇ ਤੁਸੀਂ ਯੂਜ਼ ਕਰ ਸਕਦੇ ਹੋ which are digital. Digital means ਤੁਸੀਂ ਕੰਪਿਊਟਰ ਵਗੈਰਾ ਤੇ ਉਹਨੂੰ ਦੇਖ ਸਕਦੇ ਹੋ, ਠੀਕ ਹੈ। ਇਹ ਟਰਸਟਡ ਹੈਲਥ ਆਰਗੇਨਾਈਜੇਸ਼ਨਸ ਨੇ ਇਹ ਜਿਹੜਾ ਡਿਜੀਟਲ ਪਲੇਟਫਾਰਮ ਬਣਾਇਆ ਤਾਂ ਕਿ ਲੋਕ ਆਪਣੀ ਇਨਫੋਰਮੇਸ਼ਨ ਨੂੰ ਆਪ, ਮੈਡੀਕਲ ਹਿਸਟਰੀ ਨੂੰ, ਟੈਸਟ ਰਿਜ਼ਲਟਸ ਨੂੰ ਦੇਖ ਸਕਣ। So how do you access your personal in health information? So health information tools are used to input, manage. Um, so ਸਿਹਤ ਜਾਣਕਾਰੀ ਉਪਕਰਨ, ਤੁਹਾਡੀ ਨਿੱਜੀ ਸਿਹਤ ਜਾਣਕਾਰੀ ਨੂੰ ਪਾਉਣ ਵਾਸਤੇ ਅਤੇ ਉਹਦਾ ਮੈਂ ਉਹਨੂੰ ਮੈਨੇਜ ਕਰਨ ਵਾਸਤੇ ਸਾਰੇ ਇਹ ਡਿਜੀਟਲ ਡਿਵਾਈਸਸ 'ਚ ਅਪਲੋਡ ਕੀਤਾ ਜਾਂਦਾ ਹੈ ਇਸ ਇਨਫੋਰਮੇਸ਼ਨ ਨੂੰ। ਸੋ ਹੈਲਥ ਗੇਟਵੇ ਜਿਹੜਾ ਹੈਗਾ, ਇੱਕ ਇੱਦਾਂ ਦਾ ਪਲੇਟਫਾਰਮ ਹੈਗਾ ਜਿਹੜਾ B C health government B C government ਵੱਲੋਂ ਬਣਾਇਆ ਗਿਆ, ਜਿਹਦੇ ਦੁਆਰਾ ਤੁਸੀਂ ਆਪਣੀ ਇਨਫੋਰਮੇਸ਼ਨ ਐਕਸੈਸ ਕਰ ਸਕਦੇ ਹੋ ਘਰੇ ਬੈਠੇ। um ਸੋ ਇਸ ਇਸ ਜਿਹੜੇ ਪਲੇਟਫਾਰਮ ਦੇ ਥਰੂ ਤੁਸੀਂ ਆਪਣੀਆਂ ਹਸਪੀਟਲ ਵਿਜ਼ਿਟਸ, ਦਵਾਈਆਂ, ਲੈਬ ਰਿਜ਼ਲਟਸ, ਤੁਹਾਡੀ ਜਿਵੇਂ ਹੁਣ ਕੋਵਿਡ ਦੇ ਟੀਕੇ ਲੱਗੇ ਸੀ ਉਹਦੀ ਹਿਸਟਰੀ, ਜੇ ਕੋਈ ਕਈ ਵਾਰੀ ਤੁਹਾਨੂੰ ਚਾਹੀਦਾ ਹੁੰਦਾ, ਰੈਕੋਰਡ ਚਾਹੀਦਾ ਹੁੰਦਾ ਵੀ ਤੁਹਾਡੇ ਲੱਗੇ ਆ ਟੀਕੇ, ਤੁਸੀਂ Health Gateway ਐਪ ਤੇ ਇਹ ਤੁਸੀਂ ਇਨਫੋਰਮੇਸ਼ਨ ਤੁਹਾਨੂੰ ਮਿਲ ਜਾਂਦੀ ਹੈ। ਇਹ ਹਜੇ ਇਹ ਇਹਦੇ ਵਿੱਚ ਕਾਫੀ ਚੀਜ਼ਾਂ ਡਿਵੈਲਪ ਹੋ ਰਹੀਆਂ ਨੇ, ਸੋ ਆਉਣ ਵਾਲੇ ਟਾਈਮ 'ਚ ਹੋ ਸਕਦਾ ਆਪਾਂ ਨੂੰ ਹੋਰ ਵੀ ਇਨਫੋਰਮੇਸ਼ਨ ਇਹਦੇ ਤੋਂ ਮਿਲ ਸਕੇ ਜਿਹੜਾ ਇਸ ਐਪ ਦੇ ਉੱਤੇ। ਸੋ ਇਹਨੂੰ ਇਹਦੇ ਬੈਨੀਫਿਟਸ ਕੀ ਹੈ ਕਿ ਤੁਸੀਂ ਆਪਣੀ ਇਨਫੋਰਮੇਸ਼ਨ ਆਪੇ ਦੇਖ ਸਕੋ। ਇਹਦੇ ਬੈਨੀਫਿਟਸ ਇਹ ਹੈਗੇ ਨੇ ਕਿ ਤੁਸੀਂ ਤੁਹਾਨੂੰ ਪਤਾ ਹੋਵੇ ਕਿ ਕੀ ਹੋ ਰਿਹਾ, ਤੁਹਾਡੇ ਟੈਸਟ ਕਿਹੜੇ ਕਿਹੜੇ ਹੋ ਰਹੇ ਆ। ਮੈਂ ਆਪਣੀ ਐਕਸਪੀਰੀਅੰਸ ਦੇ ਵਿੱਚ ਇਹ ਦੇਖਿਆ ਕਿ ਕਈ ਵਾਰੀ ਤੁਸੀਂ ਪੁੱਛਦੇ ਹੋ ਨਾ ਕਿਹੜੇ ਟੈਸਟ ਲਈ ਤੁਸੀਂ ਚੱਲੇ ਹੋ, ਮੈਂ ਆਪਣੀ ਮਦਰ ਇਨ ਲਾ ਨੂੰ ਹੀ ਜਾਂ ਆਪਣੀ ਮਦਰ ਨੂੰ ਹੀ ਕਦੇ ਪੁੱਛਣਾ ਕਿਹੜੇ ਟੈਸਟ ਲਈ, ਸਾਨੂੰ ਪਤਾ ਨਹੀਂ, ਡਾਕਟਰ ਨੇ ਕਿਹਾ ਫਲਾਨੇ ਥਾਂ ਫਲਾਨੇ ਟਾਈਮ ਪਹੁੰਚ ਜਾਓ, that's it. So that's not good. You should know ਕਿ ਤੁਸੀਂ ਕਿਹੜੇ ਟੈਸਟ ਲਈ ਚੱਲੇ ਹੋ। ਜੇ ਬਾਈ ਚਾਂਸ ਉਹ ਕੋਈ ਕੈਂਸਲ ਕਰਾਉਣਾ ਪੈਂਦਾ ਜਾਂ ਉਹਨੂੰ ਕੋਈ ਉਹੀ ਕੈਂਸਲ ਕਰਦੇ, ਤਾਂ ਕਿ ਤੁਹਾਨੂੰ ਪਤਾ ਹੋਵੇ ਵੀ ਕਿਹਦੇ ਕਿਹਨੂੰ ਤੁਸੀਂ ਰੀਸਕੈਜੂਲ ਕਰਨਾ ਹੈ, ਕਿਹਦੇ ਨਾਲ ਗੱਲ ਕਰਨੀ ਹੈ, ਉਹ ਟੈਸਟ ਕਾਹਦੇ ਲਈ ਹੋ ਰਿਹਾ ਸੀਗਾ, ਠੀਕ ਹੈ। ਸੋ ਇਹ ਸਾਰੀ ਇਨਫੋਰਮੇਸ਼ਨ ਜਿਹੜੀ ਹੈ Health Gateway ਦੇ ਪਲੇਟਫਾਰਮ ਦੇ ਉੱਤੇ ਕਨਵੀਨੀਐਂਟਲੀ ਤੁਹਾਨੂੰ ਤੁਸੀਂ ਐਕਸੈਸ ਕਰ ਸਕਦੇ ਹੋ। ਇਹਦੇ ਨਾਲ ਜੋ ਜੋ ਤੁਸੀਂ ਕਿਸੇ ਇੱਕ ਤੋਂ ਜਾਂ ਜ਼ਿਆਦਾ ਪ੍ਰੋਵਾਈਡਰ ਦੇ ਕੋਲੇ ਜਾਂਦੇ ਹੋ ਤਾਂ ਇਹ ਤੁਹਾਨੂੰ ਹੈਲਪ ਹੋ ਜਾਂਦੀ ਹੈ ਹੈਲਥ ਨੂੰ ਕੋਆਰਡੀਨੇਟ ਕਰਨ ਵਾਸਤੇ। ਕਈ ਵਾਰੀ ਦੂਜੇ ਡਾਕਟਰ ਜਾਂ ਕਿਸੇ ਵੀ ਸਪੈਸ਼ਲਿਸਟ ਕੋਲੇ ਤੁਹਾਡਾ ਰਿਜ਼ਲਟ ਨਹੀਂ ਪਹੁੰਚਿਆ, and you can access it and print it and say, "Hey, here it is you know um so ਹੋਰ ਜਿਹੜੇ ਤੁਹਾਡੇ ਨਾਲ ਤੁਹਾਡੀ ਹੈਲਥ ਨੂੰ ਮੈਨੇਜ ਕਰਨ ਦੇ ਲਈ ਜਿਹੜੇ ਹੋਰ ਸਪੈਸ਼ਲਿਸਟ ਜਾਂ ਹੋਰ ਵੀ ਜਿਹੜੇ ਵੀ ਬੰਦੇ ਜੁੜੇ ਆ, ਉਹ ਸਾਰੇ ਉਸ ਨੂੰ ਫਿਰ ਉਹਨਾਂ ਦੇ ਥਰੂ ਇਨਫੋਰਮੇਸ਼ਨ ਤੁਸੀਂ ਪਹੁੰਚਾ ਸਕਦੇ ਹੋ ਨਾ ਆਪਣੇ ਆਪ। ਸੋ ਇਹਦੀਆਂ ਲਿਮਿਟੇਸ਼ਨਸ ਕੀ ਹੈ, ਇਹਦੇ ਨਾਲ ਇਹਦੀਆਂ ਪ੍ਰੋਬਲਮਸ ਕੀ ਹੈ? ਇਹਦੇ ਵਿੱਚ ਹਰੇਕ ਚੀਜ਼ ਦੇ ਪ੍ਰੋਜ਼ ਐਂਡ ਕੌਨਸ ਹੁੰਦੇ ਆ, ਹਨਾ। ਇਹ ਪਹਿਲੀ ਗੱਲ ਤਾਂ ਇਹ ਹੈਗਾ ਕਿ ਇਹ ਹਜੇ ਵੀ ਨਵਾਂ ਇਹ ਪਲੇਟਫਾਰਮ ਹੈਗਾ ਜਿਹੜਾ ਅੰਡਰ ਡਿਵੈਲਪਮੈਂਟ ਹੈਗਾ, ਓਕੇ। ਹੋ ਸਕਦਾ ਕੋਈ ਚੀਜ਼ ਜਿਹੜੀ ਤੁਸੀਂ ਦੇਖ ਰਹੇ ਹੋ ਉਹਦੇ ਤੇ ਹਜੇ ਅਪਲੋਡ ਨਾ ਹੋਈ ਹੋਵੇ। So that is one thing. Um the other thing ਮੈਂ ਆਪਣੇ ਐਕਸਪੀਰੀਅੰਸ ਤੋਂ ਦੱਸਦੀ ਹਾਂ ਕਿ ਇਹਦੇ ਲਈ ਤੁਹਾਨੂੰ ਅਮ ਉਹਨੂੰ ਐਕਸੈਸ ਕਰਨ ਵਾਸਤੇ ਤੁਹਾਨੂੰ ਆਪਣਾ ਆਪਣੇ ਫੋਨ ਤੇ ਜਾਂ ਆਪਣੇ ਕੰਪਿਊਟਰ ਤੇ ਉਹਦਾ ਐਪ ਡਾਊਨਲੋਡ ਕਰਨਾ, ਉਹਦਾ ਪਾਸਵਰਡ ਸੈੱਟ ਕਰਨਾ। So you need to remember your password. ਹੋ ਸਕਦਾ ਉਹਦੇ ਲਈ ਅਥੈਂਟੀਕੇਸ਼ਨ ਵੀ ਕਰਨੀ ਪਵੇ, ਵੀ ਦੋ ਤਿੰਨ ਉਹਦੇ ਚ ਸਟੈਪਸ ਇਨਵੋਲਵਡ ਹੁੰਦੇ ਆ ਨਾ। ਉਹ ਸਾਰਾ ਕੁਝ ਤੁਹਾਡੀ ਪ੍ਰਾਈਵੇਸੀ ਨੂੰ ਪ੍ਰੋਟੈਕਟ ਕਰਨ ਵਾਸਤੇ ਹੀ ਆ, ਤਾਂ ਕਿ ਕੋਈ ਵੀ ਈਜ਼ੀਲੀ ਤੁਹਾਡਾ ਪਾਸਵਰਡ ਨਾ ਗੈਸ ਕਰ ਸਕੇ, ਤੁਹਾਡੀ ਇਨਫੋਰਮੇਸ਼ਨ ਹੈਕ ਨਾ ਕਰ ਸਕੇ। ਸੋ ਦੂਜੀ ਜਿਹੜੀ ਕਿ ਬਹੁਤ ਇੰਪੋਰਟੈਂਟ ਹੈਗੀ ਹੈ ਗੱਲ, ਉਹ ਹੈਗੀ ਜਦੋਂ ਆਪਾਂ ਆਪ ਆਪਣੀ ਇਨਫੋਰਮੇਸ਼ਨ ਦੇਖਦੇ ਆ ਨਾ, ਤੇ ਉਹ ਜਿਹੜੀ ਆਊਟ ਆਫ ਰੇਂਜ ਜਦੋਂ ਆਪਾਂ ਲੈਬ ਰਿਜ਼ਲਟਸ ਦੇਖਦੇ ਆ ਤਾਂ ਆਪਾਂ ਲੱਗਦਾ, "Oh my God, what's this?" ਤੇ ਫਿਰ ਆਪਾਂ ਆਪਣੇ ਡਾਕਟਰ ਕੋਲੇ ਜਾਂ Nurse Practitioner ਕੋਲੇ ਜਾਂਦੇ ਹਾਂ, ਕਹਿੰਦੇ ਵੀ ਇਹ ਤੁਸੀਂ ਤਾਂ ਸਾਨੂੰ ਦੱਸਿਆ ਨਹੀਂ, ਇਹ ਤਾਂ ਆਊਟ ਆਫ ਰੇਂਜ ਹੈ ਜਾਂ। ਸੋ ਉਹ ਸਾਰੀ ਚੀਜ਼ ਨੂੰ ਤੁਹਾਡੇ ਹੈਲਥ ਕੰਟੈਕਸਟ ਦੇ ਵਿੱਚ ਉਹਨੂੰ ਇੰਟਰਪ੍ਰੀਟ ਕਰਨਾ ਬਹੁਤ ਜ਼ਰੂਰੀ ਹੈ ਕਿ ਤੁਹਾਡੇ ਲਈ ਕਿਹੜਾ ਨੰਬਰ ਆਊਟ ਆਫ ਰੇਂਜ ਹੈ ਜਾਂ ਨਹੀਂ ਹੈ, ਉਹ ਤੁਹਾਡੇ ਜਿਹੜੇ ਹੈਲਥ ਕੇਅਰ ਪ੍ਰੋਵਾਈਡਰ ਨੂੰ ਹੀ ਪਤਾ। ਤੁਸੀਂ ਉਹਦੇ ਬਾਰੇ ਡਿਸਕਸ਼ਨ ਜ਼ਰੂਰ ਕਰੋ, ਪਰ ਇਹ ਇਹ ਸਮਝਣਾ ਜ਼ਰੂਰੀ ਨਹੀਂ ਹੈਗਾ ਕਿ ਮੇਰਾ ਡਾਕਟਰ ਇਗਨੋਰ ਕਰ ਰਿਹਾ ਇਸ ਚੀਜ਼ ਨੂੰ। For you it may not be abnormal. So ਹਜੇ ਮੈਨੂੰ ਲੱਗਦਾ ਪੂਜਾ, I think <laughs> she knows uh, if um, their diagnostic test results are on there yet or not. ਜਿਵੇਂ C T scan ਹੋਇਆ, M R I ਹੋਈ, X-rays ਹੋਇਆ, ਉਹਨਾਂ ਦੇ they're not. I yeah, okay.
Might be able to see that. Yeah, doctors can, but
Yeah, doctors will definitely they be able to see. ਪਰ ਉਹ ਵੀ ਉਹ ਅਗੇਨ ਹੋ ਸਕਦਾ ਆਉਣ ਵਾਲੇ ਟਾਈਮ 'ਚ ਉਹ ਵੀ ਰਿਜ਼ਲਟਸ ਆਪਾਂ ਦੇਖ ਸਕੀਏ, ਪਰ ਮੈਂ ਇਹ ਜ਼ਰੂਰ ਤੁਹਾਨੂੰ ਕਹੂੰਗੀ ਕਿ ਉਹਨਾਂ ਰਿਜ਼ਲਟਸ ਨੂੰ ਇੰਟਰਪ੍ਰੀਟ ਕਰਨ ਲਈ ਤੁਹਾਨੂੰ ਮੈਡੀਕਲ ਬੈਕਗ੍ਰਾਉਂਡ ਹੋਣਾ ਬਹੁਤ ਜ਼ਰੂਰੀ ਹੈ। ਸੋ ਪਲੀਜ਼ ਕਿਸੇ ਵੀ ਚੀਜ਼ ਨੂੰ ਥੋੜੀ ਜਿਹੀ ਨੂੰ ਲੈ ਕੇ ਆਪਣੇ ਆਪ ਨੂੰ ਚਿੰਤਿਤ ਨਾ ਕਰੋ ਤੇ ਨਾ ਹੀ ਤੁਸੀਂ ਕਿਸੇ ਨੂੰ, ਹੈਲਥ ਕੇਅਰ ਪ੍ਰੋਵਾਈਡਰ ਨੂੰ ਹੀ ਬਲੇਮ ਕਰੋ ਕਿ ਉਹਨੇ ਤਾਂ ਇਹ ਨਹੀਂ ਦੇਖਿਆ। ਉਹਨੇ ਉਹਦੇ ਨਾਲ ਡਿਸਕਸ਼ਨ ਜ਼ਰੂਰ ਕਰੋ, have a conversation. Um okay, I think I covered this. So example, accessing your lab results online. ਇਹ I find it very handy ਕਿ ਜੇ ਹੁਣ ਮੇਰਾ ਫੈਰਿਟਨ ਲੋ ਹੈ, ਮੇਰਾ ਆਇਰਨ ਲੋ ਹੈ, ਤਾਂ ਮੈਂ ਦੇਖ ਸਕਦੀ ਹਾਂ ਕਿ ਉਹ ਮੈਂ ਆਇਰਨ ਲੈ ਰਹੀ ਹਾਂ ਤੇ ਇਹ ਉੱਪਰ ਥੱਲੇ ਹੋ ਰਿਹਾ ਕਿ ਨਹੀਂ। ਤੁਸੀਂ ਆਪਣੇ ਪਹਿਲੇ ਰਿਜ਼ਲਟਸ ਵੀ ਦੇਖ ਸਕਦੇ ਹੋ ਕਿ ਪਹਿਲਾਂ ਮੇਰਾ ਆਇਰਨ ਇੰਨਾ ਸੀਗਾ, ਹੁਣ ਮੇਰਾ ਇੰਨਾ ਹੋ ਗਿਆ। So it has its own benefits, okay? ਜੇ ਤੁਹਾਡਾ ਕਿਡਨੀ ਫੰਕਸ਼ਨ ਹੈ ਜਾਂ ਤੁਹਾਡਾ ਡਾਇਬੀਟੀਜ਼ ਦਾ ਟੈਸਟ ਹੈ, ਤੁਸੀਂ ਤੁਹਾਨੂੰ ਡਾਕਟਰ ਨੇ ਕਹਿ ਦਿੱਤਾ ਵੀ ਇਹ ਸੱਤ ਦੇ ਕਰੀਬ ਨੰਬਰ ਹੋਣਾ ਚਾਹੀਦਾ, ਉਹ ਤੁਸੀਂ ਆਪ ਦੇਖ ਸਕਦੇ ਹੋ, "Oh my God, it's eight," or "Oh, it's six point five, I'm good." So you know so th- it has its benefits and and um, yeah, it can help you feel at ease.
ਜਾਂ ਵੀ ਜਿਹੜੀ ਵੀ ਤੁਸੀਂ ਆਪਣੀ ਕੋਸ਼ਿਸ਼ ਆਪਣੇ ਵੱਲੋਂ ਕਰ ਰਹੇ ਹੋ, ਉਹ ਉਹ ਕੋਈ ਰੰਗ ਦਿਖਾ ਰਹੀ ਹੈ ਕਿ ਨਹੀਂ। ਹੁਣ ਤੁਸੀਂ ਐਕਸਰਸਾਈਜ਼ ਕਰਨ ਜਾਂਦੇ ਹੋ ਤੇ ਉਹਦਾ ਡਾਇਬੀਟੀਜ਼ ਦਾ ਨੰਬਰ ਘਟ ਰਿਹਾ ਹੈ ਜਾਂ ਵੱਧ ਰਿਹਾ ਉਹ, so it helps in that way.
At the same time ਕਈ ਵਾਰੀ ਵਰੀ ਵੀ ਕਰ ਲਈ।
ਬਿਲਕੁਲ, <laughs> yeah, that's exactly what I'm saying ਕਿ don't get worried. Make sure you follow it up, have a conversation with your care provider and have uh, a different perspective on it, ਕਿ ਹੋ ਸਕਦਾ ਉਹ ਕਵੇ ਕਿ ਉਹ mm, whatever I told you you're not doing, so it's not working, or you need to change things, but don't get overly worried about things without talking to your doctor. So uh, ਤੁਸੀਂ ਹੈਲਥ ਗੇਟਵੇ ਕਦੋਂ ਵਰਤ ਸਕਦੇ ਹੋ? ਮੈਨੂੰ ਇਹ ਨਹੀਂ ਸਮਝ ਆਈ ਇਹਦੇ ਵਿੱਚ ਚੱਕਰ ਆਉਣ ਵੇਲੇ health gateway the, I'm not sure, sorry, ਇਹ ਮੈਂ ਨਹੀਂ ਪਾਇਆ ਇਹਦੇ ਵਿੱਚ। ਪਰ ਤੁਸੀਂ ਜਦੋਂ ਤੁਸੀਂ ਆਪਣੇ ਹੈਲਥ ਕੇਅਰ ਪ੍ਰੋਵਾਈਡਰ ਨੂੰ ਮਿਲਣ ਜਾਣਾ, ਬਲੱਡ ਟੈਸਟ ਕਰਵਾਇਆ, ਕਿਸੇ ਟੈਸਟ ਦੀ ਤੁਹਾਨੂੰ ਇਨਫੋਰਮੇਸ਼ਨ ਚਾਹੀਦੀ ਹੈ, ਤੁਸੀਂ ਉਹਨਾਂ ਸਾਰੇ ਟਾਈਮਸ ਤੇ, ਜਿੱਦਾਂ ਕਿ ਮੈਂ ਪਹਿਲਾਂ ਵੀ ਕਿਹਾ, ਤੁਸੀਂ ਇਹ ਪਲੇਟਫਾਰਮ ਯੂਜ਼ ਕਰ ਸਕਦੇ ਹੋ। um ਸੋ ਇਹਦਾ ਇਹ ਤੁਸੀਂ ਗੂਗਲ ਵੀ ਕਰ ਸਕਦੇ ਹੋ, right Pooja? If you if they Google, they can go to this website.
Yes, so if you Google Health Gateway, you can go to the, the website and you can also download the app on your phone.
Yeah, so ਇਹ ਐਪ ਵੀ ਉਹ ਮਿਲ ਜਾਂਦੀ ਹੈ, ਤੁਸੀਂ ਆਪਣੇ ਫੋਨ ਤੇ ਡਾਊਨਲੋਡ ਕਰ ਸਕਦੇ ਹੋ ਫॉर ਈਜ਼ ਆਫ ਐਕਸੈਸਿਬਿਲਿਟੀ, ਠੀਕ ਹੈ। ਸੇ ਚੰ ਸੋ ਜਿੱਦਾਂ ਕਿ ਮੈਂ ਪਹਿਲਾਂ ਕਿਹਾ ਸੀਗਾ ਕਿ health information ਪਲੇਟਫਾਰਮ ਨੂੰ ਕਰਨ ਵਾਸਤੇ ਮੇਕ ਸ਼ੋਰ ਕਿ ਤੁਸੀਂ ਆਪਣੀ ਪ੍ਰਾਈਵੇਸੀ ਨੂੰ ਪ੍ਰੋਟੈਕਟ ਕਰਦੇ ਹੋ। ਇਹਦੇ ਲਈ ਪਾਸਵਰਡ ਕੋਈ ਸਿੰਪਲ ਪਾਸਵਰਡ ਨਹੀਂ ਹੋਣਾ ਚਾਹੀਦਾ। ਇਹਦੇ ਵਿੱਚ ਮੈਨੂੰ ਲੱਗਦਾ ਨੈਕਸਟ ਤੁਹਾਡਾ ਯੂਜ਼ਰ ਨੇਮ ਤੁਹਾਨੂੰ ਪਤਾ ਹੋਣਾ ਚਾਹੀਦਾ, ਪਾਸਵਰਡ ਪਤਾ ਹੋਣਾ ਚਾਹੀਦਾ ਤੇ I think token ਵੀ ਹੁੰਦਾ, ਕੋਈ ਟੋਕਨ ਵੀ ਨਾਲ ਉਹ ਹੋਣਾ ਚਾਹੀਦਾ। So there is few steps, it's not that easy, and it's made purposely a little bit difficult to access that information, so no Joe Blow can access your information. So there is a reason for uh, steps to be put in place. Okay, so ਜਿਵੇਂ ਕਿ ਮੈਂ ਤੁਹਾਨੂੰ ਇਹ ਪਹਿਲਾਂ ਵੀ ਦੱਸਿਆ ਕਿ ਇਹਦੇ ਵਿੱਚ ਤੁਸੀਂ ਆਪਣੇ blood test, urine test, pathology, ਕੋਈ ਵੀ ਤੁਹਾਡੀ ਕਿਸੇ ਚੀਜ਼ ਦਾ ਸੈਂਪਲ ਲਿਆ ਗਿਆ, ਪੋਲਿਪਸ ਦਾ ਸੈਂਪਲ ਲਿਆ, ਟਿਸ਼ੂ ਸੈਂਪਲ ਲਿਆ, ਉਹਦੇ ਪੈਥੋਲੋਜੀ ਦੇ ਰਿਜ਼ਲਟਸ ਵੀ ਦੇਖ ਸਕਦੇ ਹੋ। ਪੈਪ ਰਿਜ਼ਲਟਸ, ਸਰਵਿਕਲ ਜਿਹੜੀਆਂ ਸਕਰੀਨਿੰਗ ਹੈ ਉਹਦਾ ਟੈਸਟ ਵੀ, ਇਹ ਸਾਰੀ ਇਨਫੋਰਮੇਸ਼ਨ ਅਵੇਲੇਬਲ ਹੈਗੀ ਹੈ। ਤੇ ਮਾਈ ਕੇਅਰ ਕੰਪਸ ਵੀ ਇੱਕ ਐਪ ਹੈਗੀ ਹੈ, ਇੱਕ ਵੈਬਸਾਈਟ ਹੈਗਾ ਜਿੱਥੇ ਤੁਹਾਨੂੰ ਇਹ ਇਨਫੋਰਮੇਸ਼ਨ ਮਿਲ ਜਾਂਦੀ ਹੈ।
ਉਹਦੇ ਤੇ ਸਿਰਫ ਬਲੱਡ ਟੈਸਟ
ਬਲੱਡ ਟੈਸਟ ਨੇ, that is right, yeah, that's very true, yeah,
I have a question.
yes.
ਕਿਵੇਂ ਇਹਨੂੰ ਦੇਖਾਂਗੇ ਵੀ ਉਹਨਾਂ ਨਾਲ
ਟਾਈ ਕਰਾਂਗੇ, then result ਦੇਖ ਸਕਦੇ ਹਾਂ।
ਹਾਂਜੀ ਹਾਂਜੀ
ਜਿਵੇਂ ਹੁਣ ਲਾਈਫ ਲੈਬ ਹੈ, ਉਹਨਾਂ ਦੇ ਨਾਲ ਜਿਹੜਾ ਹੈਗਾ ਜੋ ਉਹਨਾਂ ਨਾਲ ਰਜਿਸਟਰ ਕਰਾਂਗੇ ਆਪਣੇ ਆਪ।
yeah ਬਿਲਕੁਲ, yes, that's right. So blood test ਕਰਾਉਣ ਤੋਂ ਪਹਿਲਾਂ ਤੁਸੀਂ ਉਹਨਾਂ ਨੂੰ ਕਹਿਣਾ ਕਿ ਜੇ ਤੁਸੀਂ ਉਸ ਬਲੱਡ ਰਿਪੋਰਟ ਨੂੰ ਦੇਖਣਾ ਹੈ ਨਾ, ਉਹ ਕਰਾਉਣ ਤੋਂ ਪਹਿਲਾਂ ਤੁਸੀਂ ਉਹ ਰਜਿਸਟਰ ਉਹਨਾਂ ਨਾਲ ਕਰਨਾ ਹੈ, especially My Care Compass, right? What about Health Gateway?
ਇੱਕ ਵਾਰੀ ਤੁਸੀਂ ਕਰਾ ਲਓ, ਫਿਰ।
Then it keeps coming, yes.
Yeah.
ਫਿਰ ਫਿਰ ਉਹ ਤੁਸੀਂ ਕਦੇ ਵੀ ਦੇਖ ਸਕਦੇ ਹੋ ਉਹ information.
Sometimes it takes a few days for the information.
Yes, that's right, because it takes that much to process and upload that information.
Two to three days.
Two to three days, yeah. Health Gateway, we don't need, just you just need to register on that website, right? Yeah.
Just need to register for on Health Gateway and then you'll do the work of the
Yeah. So Health Gateway ਤੁਸੀਂ ਆਪਣੇ ਆਪ ਉਹ ਆਪਣੇ ਕੰਪਿਊਟਰ ਤੇ, ਲੈਪਟਾਪ ਤੇ ਉੱਥੇ ਤੁਸੀਂ ਰਜਿਸਟਰ ਕਰ ਸਕਦੇ ਹੋ। ਤੁਹਾਡੇ ਸਿਹਤ ਦੇ ਨਤੀਜਿਆਂ ਨੂੰ ਸਮਝਣਾ। ਆਮ ਤੌਰ ਤੇ ਤੁਹਾਡੇ ਨਤੀਜਿਆਂ ਨੂੰ ਕਿਵੇਂ ਸਮਝਣ ਲਈ ਕੁਝ ਜਾਣਕਾਰੀ ਡਿਜੀਟਲ ਪਲੇਟਫਾਰਮ ਤੇ ਹੁੰਦਾ। ਤੁਹਾਡਾ ਡਾਕਟਰ ਤੁਹਾਡੇ ਟੈਸਟ ਦੇ ਨਤੀਜੇ ਵੀ ਪ੍ਰਾਪਤ ਕਰੇਗਾ। ਜੋ ਕੋਈ ਨਤੀਜਾ ਨਿਕਲਦਾ ਹੈ ਜਿਸ ਵਾਸਤੇ ਧਿਆਨ ਦੇਣ ਦਾ ਹੋਰ ਕੰਮ ਕਰਨ ਦੀ ਲੋੜ ਪੈਂਦੀ ਹੈ, ਤਾਂ ਤੁਹਾਡਾ ਡਾਕਟਰ ਤੁਹਾਡੇ ਪਿੱਛੋਂ ਸੰਪਰਕ ਕਰੇਗਾ। ਸੋ ਐਨੀਵੇ, ਸੇਮ ਇਨਫੋਰਮੇਸ਼ਨ ਕਿ ਤੁਹਾਡਾ ਡਾਕਟਰ ਤੁਹਾਨੂੰ ਆਪਣੇ ਆਪ ਕੰਟੈਕਟ ਕਰੂਗਾ ਉਸ, ਸੋ ਦੇ ਸ਼ੁੱਡ. ਜੇ ਨਹੀਂ ਕੀਤਾ ਤਾਂ ਤੁਸੀਂ ਆਪ ਜਾ ਕੇ ਆਪ ਵੀ ਫੋਨ ਕਰਕੇ ਕਹਿ ਸਕਦੇ ਹੋ ਕਿ ਮੈਂ ਆਪਣਾ ਲੈਬ ਕਰਾਏ ਰਿਜ਼ਲਟ ਕਰਾਇਆ ਸੀਗਾ ਜਾਂ ਮੈਂ ਆਪਣਾ ਸੀਟੀ ਸਕੈਨ ਕਰਾਇਆ ਸੀਗਾ, ਮੈਂ ਉਹਦੇ ਰਿਜ਼ਲਟਸ ਬਾਰੇ ਮੈਂ ਫਾਲੋ ਅਪ ਲੈਣਾ ਸੀਗਾ, ਤੇ ਪਲੀਜ਼ do follow up. ਇਹ ਚੀਜ਼ I would like you to, if I encourage ਕਿ ਜਿਹੜਾ ਵੀ ਤੁਸੀਂ ਆਪਣਾ ਕੋਈ ਐਗਜ਼ਾਮ ਜਾਂ ਡਾਇਗਨੋਸਟਿਕ ਟੈਸਟ ਕਰਾ ਕੇ ਆਉਂਦੇ ਹੋ, ਉਹਦਾ ਤੁਸੀਂ ਜੇ ਤੁਹਾਡੇ ਫੋਨ ਨਹੀਂ ਆਉਂਦਾ, ਤੁਸੀਂ ਆਪਣਾ ਵੇਟ ਕਰੋ ਪੰਜ ਦਸ ਦਿਨ, ਉਦੋਂ ਬਾਅਦ 'ਚ ਜੇ ਨਹੀਂ ਆਉਂਦਾ ਤਾਂ ਤੁਸੀਂ ਆਪ ਵੀ ਫੋਲੋ ਅਪ ਲੈ ਸਕਦੇ ਹੋ। ਕਹੋ ਵੀ ਕਈ ਵਾਰੀ ਹੁੰਦਾ ਵੀ ਸਾਰਾ ਕੁਝ ਠੀਕ ਹੈ, and that's okay, that's fine. At least you know ਕਿ ਸਾਰਾ ਕੁਝ ਠੀਕ ਹੈ, ਮੈਨੂੰ ਇਹਦੇ ਲਈ ਵਰੀ ਕਰਨ ਦੀ ਲੋੜ ਨਹੀਂ, ਪਰ take it in your own hands. Um, so again, understanding your results takes takes your age, your gender, your uh, ਜਿਹੜੇ ਦੂਜੇ ਡਿਜ਼ੀਜ਼ਸ ਨੂੰ ਕੰਟੈਕਸਟ 'ਚ ਰੱਖ ਕੇ ਉਹਨਾਂ ਨੂੰ ਸਮਝਣਾ ਚਾਹੀਦਾ। Um, every person's baseline is unique. This is again same information that I talked to you earlier. ਹਰੇਕ ਹਰ ਇੱਕ ਬੰਦਾ ਡਿਫਰੈਂਟ ਹੈ, ਉਹਦੀ ਬਾਡੀ ਯੂਨੀਕ ਹੈ, ਉਹਨਾਂ ਦੇ ਆਪਣੀ ਆਪਣੀ ਹੈਲਥ ਹਿਸਟਰੀ ਹੈ। ਸੋ ਕੋਈ ਵੀ ਚੀਜ਼ ਆਊਟ ਆਫ ਰੇਂਜ ਦਾ ਮਤਲਬ ਇਹ ਨਹੀਂ ਵੀ ਉਹ ਤੁਹਾਡੇ ਲਈ ਕੋਈ ਖਤਰਨਾਕ ਹੋ ਸਕਦੀ ਹੈ। ਸੋ ਪਲੀਜ਼ ਉਹਨੂੰ ਡਿਸਕਸ ਕਰੋ।
ਅੱਛਾ, ਦੂਜਾ ਜਿਹੜਾ ਪੁਆਇੰਟ ਹੈਗਾ, ਹੈਲਥ ਗੇਟਵੇ ਜਿਹੜਾ ਵੈਬ ਪਲੇਟਫਾਰਮ ਹੈਗਾ, ਉਹਦੇ ਵਿੱਚ ਤੁਸੀਂ ਆਪਣੇ ਨੋਟਸ ਐਡ ਕਰ ਸਕਦੇ ਹੋ ਕਿ ਮੈਂ ਇੰਨੇ ਟਾਈਮ ਨੂੰ ਕਰਾਇਆ ਸੀ ਜਾਂ ਮੈਂ ਉਸ ਵਕਤ ਆ, ਫੋਰ ਐਗਜ਼ਾਮਪਲ ਤੁਹਾਡਾ ਡਾਇਬੀਟੀਜ਼ ਦਾ ਟੈਸਟ ਹੈ ਤੁਸੀਂ ਕਿ ਮੈਂ ਇਹ ਪੰਜ ਦਿਨ ਵਾਕ ਕੀਤੀ ਸੀ ਇਸ ਦਿਨ, ਜਾਂ ਮੈਂ ਤਿੰਨ ਮਹੀਨੇ ਹੋ ਗਏ ਮੈਂ ਆਪਣੀ ਡਾਈਟ ਦਾ ਖਿਆਲ ਰੱਖਿਆ। ਇਹ ਨੋਟਸ ਸਿਰਫ ਤੁਹਾਡੇ ਨੇ, ਤੁਸੀਂ ਦੇਖ ਸਕਦੇ ਹੋ, ਹੋਰ ਕੋਈ ਨਹੀਂ ਇਹਨਾਂ ਨੋਟਸ ਨੂੰ ਦੇਖ ਸਕਦਾ। Again, my my message is ਕਿ ਐਬਨੋਰਮੈਲਿਟੀ ਨੂੰ, ਆਪਣੀ ਚਿੰਤਾ ਨੂੰ ਦੂਰ ਕਰਨ ਲਈ ਕਨਵਰਸੇਸ਼ਨ ਕਰੋ, ਜ਼ਰੂਰ ਕਰੋ। ਇਦਾਂ ਹੀ ਨਾ ਸਮਝੋ ਕਿ ਹੋ ਸਕਦਾ ਮੇਰੇ ਲਈ ਨਾਰਮਲ ਹੋਵੇ ਜਾਂ ਮੇਰੇ ਲਈ ਨਹੀਂ ਨਾਰਮਲ। Don't speculate, don't ਆਪਣੇ, ਜਿਵੇਂ ਮੇਰੀ ਮੰਮੀ ਕਹਿੰਦੇ ਹੁੰਦੇ ਸੀ, ਆਪਣੇ ਦਿਮਾਗ ਦੇ ਘੋੜੇ ਨਾ ਭਜਾਓ। ਇਹਨੂੰ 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 ਤੁਸੀਂ ਜ਼ਰੂਰ ਗੱਲਬਾਤ ਕਰਕੇ ਆਪਣਾ ਸ਼ੰਕਾ ਦੂਰ ਕਰੋ, ਠੀਕ ਹੈ? So just last few things, ਆਪਣੀ ਜਿਹੜੀ ਹੈ personal information ਨੂੰ ਪ੍ਰੋਟੈਕਟ ਕਿੱਦਾਂ ਕਰਨਾ। Make sure you are using ਜਿਹੜੇ ਵੀ ਕਿਸੇ ਵੀ ਐਰੇ ਗੈਰੇ ਵੈਬਸਾਈਟ ਤੇ ਆਪਣੀ ਇਨਫੋਰਮੇਸ਼ਨ ਨਹੀਂ ਪਾਉਣੀ, ਟਰਸਟਡ ਵੈਬਸਾਈਟਸ ਤੇ ਆਪਣੀ ਇਨਫੋਰਮੇਸ਼ਨ ਕੋਈ ਦੇਣੀ ਹੈ। ਇਹਦੇ ਵਿੱਚ ਜਿਹੜੇ ਕੋਈ ਵੀ ਕੋਈ ਵੀ ਵੈਬਸਾਈਟ ਹੈ, ਕੋਈ ਵੀ ਫੋਨ ਕਾਲ ਹੈ, ਕੋਈ ਵੀ ਈਮੇਲ ਹੈ, ਜਿਹੜਾ ਤੁਹਾਨੂੰ ਕੁਝ ਸੈਲ ਕਰਨ ਦੀ ਕੋਸ਼ਿਸ਼ ਕਰ ਰਿਹਾ, obviously they have some personal gains, can't be trusted, right? That's that's ਕੋਈ reputable website ਤੇ ਇਨਫੋਰਮੇਸ਼ਨ ਲੈਣੀ ਹੈ ਤੇ reputable ਵੈਬਸਾਈਟ ਤੇ ਹੀ ਆਪਣੀ ਇਨਫੋਰਮੇਸ਼ਨ ਅਪਲੋਡ ਕਰਨੀ ਹੈ। um okay, again, ਜੇ ਜੇ ਤੁਹਾਡਾ ਹੈਲਥ ਕੇਅਰ ਪ੍ਰੋਵਾਈਡਰ ਕਹਿੰਦਾ, ਫੋਰ ਐਗਜ਼ਾਮਪਲ ਮੈਂ Osteoporosis Canada is a very uh, trusted website. I recommend that to everyone. B C Cancer Agency um, website ਤੇ ਜਿਹੜੀ ਵੀ information ਹੈਗੀ ਹੈ, it's a credible, reputable website. So go on it, educate yourself, not Google and Wikipedia. You know what I mean? So make sure ਤੁਸੀਂ ਉਹਦੇ ਵਿੱਚ ਡਿਫਰੈਂਸ਼ੀਏਟ ਕਰ ਸਕੋ ਕਿ ਕਿਹੜੀ ਇਨਫੋਰਮੇਸ਼ਨ ਨੂੰ ਮੈਂ ਟਰਸਟ ਕਰਨਾ ਹੈ, ਠੀਕ ਹੈ? Um, so again, ਜਿਹੜੇ trusted websites ਆ, usually dot gov, dot org, dot edu, edu trusted websites ਹੁੰਦੇ ਆ। Dot com, hmm yeah, don't don't trust it, okay? That's a rule of thumb, okay? Being very careful about sharing sensitive information, okay? So ਅੱਗੇ ਵੀ ਆਪਾਂ ਇਹ ਗੱਲ ਕਰ ਚੁੱਕੇ ਹਾਂ ਕਿ ਆਪਣੀ ਆਪਣੀ ਇਨਫੋਰਮੇਸ਼ਨ ਕਿਸੇ ਨੂੰ ਦੇਣ ਤੋਂ ਪਹਿਲਾਂ ਤੁਸੀਂ ਦਸ ਵਾਰੀ ਸੋਚੋ ਵੀ ਇਹ ਕਾਹਦੇ ਲਈ, ਇਸ ਇਨਫੋਰਮੇਸ਼ਨ ਨੂੰ ਕਰਨਾ ਕੀ ਇਹਨਾਂ ਨੇ, ਹਨਾ? ਤੇ ਉਹ ਜਿਹੜੀ ਜਿਵੇਂ ਹੈਲਥ ਕੇਅਰ ਗੇਟਵੇ ਹੈ ਜਾਂ ਮਾਈ ਕੇਅਰ ਕੰਪਸ ਤੇ ਜਿਹੜਾ ਪਾਸਵਰਡ ਹੈ, ਉਹ ਸਟਰੋਂਗ ਪਾਸਵਰਡ ਪਾਓ, ਇਦਾਂ ਕੋਈ ਜਿਹੜਾ ਛੇਤੀ ਗੈਸ ਨਾ ਕਰ ਸਕੇ ਨਾ। um So again, your date of birth, address, P H N, S I N, your social insurance, driver's license, personal financial information, you don't share with anyone, okay? Or any, everyone, I should say. Uh, using strong password and passwords ਨੂੰ ਆਪਣਿਆਂ ਨੂੰ uh, keep them private, okay? ਸੋ ਆਮ ਤੌਰ ਤੇ ਇਹ ਪਾਸਵਰਡ ਜਿਹੜਾ ਸਟਰੋਂਗ ਪਾਸਵਰਡ ਹੈ, minimum of fifteen characters, upper case, lower case, ਉਹ ਚ ਸਪੈਸ਼ਲ ਕੈਰੈਕਟਰਸ। ਇਹਦੇ ਲਈ ਤੁਸੀਂ ਕਿਸੇ ਦੀ ਹੈਲਪ ਵੀ ਲੈ ਸਕਦੇ ਹੋ, ਪਰ ਇਹ ਪਾਸਵਰਡ ਨੂੰ ਯਾਦ ਰੱਖਣ ਦਾ ਜਿਹੜਾ ਕੰਮ ਹੈਗਾ, ਉਹ ਹੈਗਾ ਉਹ ਕਿਤੇ ਆਪਣੀ ਉਹਨੂੰ ਕਿੱਥੇ ਰੱਖਣਾ, that is the biggest challenge. ਉਹਨੂੰ ਇੱਥੇ ਰੱਖਣਾ ਹੈ ਕਿ ਆਪਣਾ ਕਿਤੇ ਲਿਖ ਕੇ ਰੱਖਣਾ ਹੈ ਕਿਤੇ? So that is the that is the thing, uh, that is your challenge, okay? So bottom line is ਤੁਹਾਡੀ ਇਨਫੋਰਮੇਸ਼ਨ ਐਕਸੈਸਿਬਲ ਹੈਗੀ ਹੈ, ਪਰ ਉਹਨੂੰ ਤੁਸੀਂ ਐਕਸੈਸ ਕਰਨ ਲਈ ਬੜੇ ਧਿਆਨ ਨਾਲ ਐਕਸੈਸ ਕਰੋ, ਸਟਰੋਂਗ ਪਾਸਵਰਡਸ ਪਾ ਕੇ, ਜਿੱਥੇ ਉਹਨਾਂ ਨੂੰ ਕਿਸੇ ਵੀ ਸਿਕਿਉਰ ਜਗ੍ਹਾ ਤੇ, ਟਰਸਟਡ ਜਗ੍ਹਾ ਤੇ ਆਪਣੇ ਵੈਬਸਾਈਟ ਜਿਹੜਾ ਪਾਸਵਰਡ ਆ ਉਹਦਾ, ਉਹਨੂੰ ਸਿਕਿਉਰ ਕਰਕੇ ਰੱਖੋ। um, ਤੇ ਸਾਰਿਆਂ ਨਾਲੋਂ ਇੰਪੋਰਟੈਂਟ ਗੱਲ, ਜਿਹੜੇ ਵੀ ਟਰਸਟ ਆਪਣੇ ਜਿਹੜੇ ਵੀ ਟੈਸਟ ਰਿਜ਼ਲਟਸ ਤੁਸੀਂ ਦੇਖਦੇ ਹੋ, ਉਹਨਾਂ ਨੂੰ ਬੜੀ ਧਿਆਨ ਦੇ ਨਾਲ ਉਹਨਾਂ ਨੂੰ ਇੰਟਰਪ੍ਰੀਟ ਕਰਨਾ ਹੈ। ਕਿਸੇ ਵੀ ਤਰ੍ਹਾਂ ਦਾ ਕੋਈ ਸ਼ੰਕਾ, ਤੁਹਾਨੂੰ ਚਿੰਤਾ, ਆਪਣੇ ਕੇਅਰ ਪ੍ਰੋਵਾਈਡਰ ਨਾਲ ਤੁਸੀਂ ਜ਼ਰੂਰ ਕਨਵਰਸੇਸ਼ਨ ਕਰਨੀ ਹੈ। That is the bottom line. Okay. Questions, concerns? I'm done. <laughs> Okay.